ਸਤਿ ਸ਼੍ਰੀ ਅਕਾਲ ਜੀ, ਆਪਾਂ ਹੈ ਮਾਨਸਾ ਮੰਡੀ ਤੇ। ਤੇ ਅੱਜ ਬਹੁਤ ਬਾਈ ਮੇਲਾ ਲੱਗਿਆ, ਪੂਰਾ ਭਰਿਆ ਪਿਆ ਹੈਗਾ। ਵਾਧੂ ਮੱਝਾਂ ਆਈਆਂ ਅੱਜ ਤੇ ਚੰਗੀਆਂ ਮਾੜੀਆਂ ਮੱਝਾਂ ਚੋਟੀ ਦੀਆਂ ਪਹੁੰਚੀਆਂ ਨੇ। ਦੇਖੋ ਬੂਰੀ ਮੱਝ। ਤੇ ਜੁੰਮੇ ਵਾਲੀ ਮੰਡੀ ਤੇ ਜ਼ਰੂਰ ਪਹੁੰਚਿਆ ਕਰੋ। ਸਸਤੇ ਭਾਵਾਂ ਵਾਲੀਆਂ ਮਹਿੰਗੀਆਂ ਸਾਰੀਆਂ ਪਹੁੰਚੀਆਂ ਹੁੰਦੀਆਂ ਨੇ। ਪੁੱਛ ਲਾ। ਦੁੱਧ ਕਿੰਨਾ?
ਪਹਿਲਾਂ ਵਾਲੇ ਸੂਏ ਕਿੰਨਾ ਸੀ? ਰੇਟ ਇਹਦਾ?
8 ਲੀਟਰ ਦੁੱਧ, 1.10 ਰੇਟ।
ਗੇੜਾ ਮਾਰਨਾ।
ਗਾਈਆਂ ਗੁਈਆਂ ਬਹੁਤ ਵਧੀਆ ਹੁੰਦੀਆਂ ਨੇ। ਬਹੁਤ ਮੱਝਾਂ ਪਹੁੰਚੀਆਂ ਅੱਜ। ਜੁਮੇ ਦੀ ਮੰਡੀ ਹੁੰਦੀ ਆ ਸ਼ੁੱਕਰਵਾਰ ਦੀ, ਆਏ ਆ ਹਫਤੇ ਲੱਗਦੀ ਹੈ। ਚੰਗੀਆਂ ਮਾੜੀਆਂ ਮੱਝਾਂ ਸਭ ਹੁੰਦੀਆਂ ਨੇ। ਕੀ ਮੁੱਲ ਹੈ?
1.15।
ਕਿੰਨਾ ਦੁੱਧ ਹੈ?
ਕਿੰਨੇ ਸੂਏ ਪਹਿਲੇ ਸੂਏ?
ਮੁੱਲ ਪੁੱਛੀ।
ਆਹ ਹੈਗਾ ਇਹਦਾ ਕੱਟਾ ਇੱਧਰਲਾ।
ਕੱਟੀ ਹੈ ਕੱਟਾ?
1.15 ਵਾ।
1.15 ਮੁੱਲ ਹੈ।
ਦੁੱਧ ਪੁੱਛੀ ਕਿੰਨਾ? 10 ਕਿਲੋ ਤਿਆਰ ਆ ਹੁਣ, 10 ਕਿਲੋ।
1.15 ਮੁੱਲ ਆ ਬਾਈ ਕਰਦਾ।
ਛੋੜ ਛੋੜ ਕਿੱਥੇ ਤੱਕ ਛੱਡ ਦੂੰ? ਲੱਖ ਦੀ, ਲੱਖ ਦੀ।
ਨੰਬਰ ਯਾਦ ਹੈ? ਬੋਲ ਦੇ ਨੰਬਰ।
9317282928।
ਇੱਕ ਵਾਰੀ ਹੋਰ ਬੋਲ ਦੇ।
9317282928।
ਠੀਕ ਹੈ ਜੀ, ਫੋਨ ਲਾ ਕੇ ਬਾਈ ਗੱਲ ਕਰ ਸਕਦੇ ਹੋ।
ਕੱਟੀ ਆ ਮਗਰ।
ਤੇ ਛੋੜ ਕਰ ਦੂ ਬਾਈ, ਲੈ ਸਕਦੇ ਹੋ ਤੁਸੀਂ। ਪਹਿਲਾਂ
ਲੱਖ ਰੁਪਈਆ।
ਬਹੁਤ ਮੇਲਾ ਭਰਿਆ ਅੱਜ।
ਤੈਨੂੰ ਭਾਲਦਾ ਫਿਰਦਾ ਮੈਂ ਘਰੇ ਵੀ ਜਾ ਕੇ।
ਪੰਜ ਥਣੀ ਆ ਇਹ?
ਪੰਜ ਥਣੀ ਆ ਨਾ।
ਇਹ ਤਾਂ ਕੁਛ ਨਹੀਂ ਆਉਂਦਾ ਬਈ।
ਰਹਿਣ ਨੂੰ ਤਾਂ
ਆਉਂਦਾ ਉਹਦੇ ਚ ਪੰਜਵੇਂ ਚ ਵੀ?
ਨਾ, ਕੋਈ ਕੱਦੂ ਧਾਰ ਪਾਉਂਦੀ ਆ ਜੀ।
ਅੱਛਾ, ਕੀ ਮੁੱਲ ਕਰਦਾ ਇਹਦਾ?
ਇੱਕ 10 ਕਰਦੇ ਮੁੱਲ ਤਾਂ।
1.10।
ਦੁੱਧ ਕਿੰਨਾ?
ਦੁੱਧ ਤਾਂ ਬਈ 14 ਕਿਲੋ ਹੁੰਦੀ ਹੈ।
ਅੱਛਾ।
ਹੁਣ ਚਾਹ ਦਾ ਚਾਹਾਂ।
ਨਾਲ ਤਾਂ ਰਾਤ ਹੀ ਸੂਈ ਹੈ, ਕੱਲ੍ਹ ਵਾਲੀ ਰਾਤ ਹੀ, ਅੱਜ ਵਾਲੀ ਰਾਤ ਆ।
ਹਾਂ,
ਕਿੰਨੇ ਸੂਏ ਇਹ?
ਅੱਜ ਤੀਜੇ ਸੂਈ ਬਈ।
ਥਣ ਪੰਜ ਲਾਉਂਦਾ।
ਪੰਜਵੇਂ ਚ ਆਉਂਦਾ ਤਾਂ ਨੀ ਦੁੱਧ ਬਾਈ? ਪੰਜਵੇਂ ਥਣ ਚ ਦੁੱਧ ਤਾਂ ਨਹੀਂ ਆਉਂਦਾ?
ਪਿੰਡ ਕਿਹੜਾ? ਕਾਨਗੜ੍ਹ।
ਕਾਨਗੜ੍ਹ ਪਿੰਡ ਆ। ਨੰਬਰ ਬੋਲ ਦੇ ਬਾਈ।
ਨੰਬਰ 98765 94633।
ਤੇ ਕਾਲ ਕਰ ਸਕਦੇ ਹੋ ਬਾਈ।
ਚ ਹੋ ਜੂ ਕੁਛ ਨਾ ਕੁਛ ਥੋੜ।
ਕਰਦਾਂਗੇ ਮਾੜੀ ਮੋਟੀ।
ਕਿੰਨੇ ਕਾ?
ਦੇ ਦਾਂਗੇ, ਪੂਰਾ ਹੀ ਦੇ ਦਾਂਗੇ ਲੱਖ ਦੀ।
ਪੂਰੇ ਲੱਖ ਦੀ। ਪੂਰੇ ਲੱਖ ਦੀ। ਹੋਰ ਵੀ ਹੋ ਜੂ, ਹੋਰ ਵੀ ਕਰ ਦੇਣਗੇ ਬਾਈ, ਤੇ ਫੋਨ ਲਾ ਕੇ ਗੱਲ ਕਰ ਸਕਦੇ ਹੋ।
ਝੋਟੀ
ਚੰਗੇ ਮਾੜੇ ਪਸ਼ੂ ਸਾਰੇ ਹੁੰਦੇ ਨੇ। ਬਹੁਤ ਵਧੀਆ ਝੋਟੀਆਂ ਨੇ, ਦੇਖੋ। ਗੱਭਣ ਹੈ? ਹੈਂ, ਖਾਲੀ ਹੈ? ਚਿਚੜੀਆਂ ਵਾਲੀਆਂ ਯਾਰ।
ਖਿਚੜੀਆਂ ਦਾ ਹੀ ਤਾਂ।
ਦੁੱਧ ਕਿੰਨਾ ਹੈ? ਦੁੱਧ ਕਿੰਨਾ ਹੈ? ਹੈ ਨਹੀਂ।
ਦੁੱਧ ਤਾਂ ਬਾਹਲਾ ਯਾਰ ਆਈ
ਹੈ ਸਮਾਈ ਚਾ। ਕੱਟੀਆਂ ਨੇ ਉਹ, ਕੱਟੀਆਂ ਹਨਾ।
ਕੱਟਾ
ਪੁੱਛ ਕੀ ਰੇਟ ਇਹਨਾਂ ਦਾ ਕੱਟੀਆਂ ਦਾ?
ਲੈਤੀਆਂ ਨੇ ਕਿ ਬਕਿਆਊ
ਕੱਟੀਆਂ ਨੇ।
ਆਹ ਤਾਂ ਕੱਟੀ ਆ ਹਨਾ।
ਕੀ ਰੇਟ ਕਰਦਾ
17,000 ਆ ਬਈ।
ਇਹਦਾ? 17। ਅੱਛਾ, ਤੇ ਆ ਕੱਟੇ ਦਾ?
ਇਹਨੂੰ ਟਾਈਮ ਵਾਹਵਾ ਹੋ ਗਿਆ। ਕਿੰਨੇ ਟਾਈਮ ਦਾ ਹੁਣ? ਹਾਂ, ਅੱਗੇ ਤੋਂ ਆਇਆ ਹੋਇਆ। ਅੱਛਾ, ਆ ਕੱਟੀ ਦਾ ਨਹੀਂ ਪਤਾ।
ਸੌਦਾ ਹੋਈ ਜਾਂਦਾ ਇੱਧਰ।
ਪੂਰੀ ਕੱਟੀ
ਕਿੰਨੇ ਦਾ ਹੋ ਗਿਆ ਸੌਦਾ?
ਹਨਾ। ਦੇਖੋ ਦੇਖਣ ਵੀ ਸੋਹਣੀਆਂ ਨੇ ਕੱਟੀਆਂ। ਆਪਣੇ ਵਾਲੀਆਂ ਲੰਮੀਆਂ ਕੱਟੀਆਂ ਹੋਣੀਆਂ।
ਹੂੰ।
ਆ ਕਿਵੇਂ ਆ? ਆਹੀ ਬਕਾਊ।
ਬਕਾਊ ਬਾਈ, ਬਕਾਊ।
ਕਿੰਨੇ ਟਾਈਮ ਦੀ ਆ ਇਹ?
9 ਮਹੀਨਿਆਂ ਦੀ ਹੋਊ, 9 ਮਹੀਨਿਆਂ ਦੀ ਹੋਊ।
ਹੈ?
9 ਮਹੀਨੇ ਦੀ।
ਕਿੰਨੇ ਪੈਸੇ ਮੰਗਦਾ ਬਾਈ?
ਇਹਦਾ 15,000 ਹੈ।
ਉਹਦਾ ਦੂਜੀ ਦਾ
ਦੂਜੀ ਦਾ ਵੀ ਹਾਂ ਇੱਕ ਰੇਟ ਹੈ।
ਉਹ ਵੀ ਆਪਣੀ।
ਜੋੜਾ ਕਿੰਨੇ ਦੇ ਦੇਗਾ?
ਜਿਹੜਾ 30,000 ਦਾ ਲੈ ਦੇ, 28,000 ਦਾ ਨਾ ਹੋਰ ਇੱਕ ਵਾਰ
ਹੈ? ਜਮਾ ਹੋਰ ਖਿੱਚ ਕੇ ਵੀਡੀਓ ਜਾਊਗੀ, ਦੱਸ ਦੇ ਨੰਬਰ ਬੋਲ ਦੇ, ਨੰਬਰ ਬੋਲ ਦੇ।
ਨਾ ਕੋਈ ਨਹੀਂ। ਮੈਂ ਨੰਬਰ ਦੱਸ 97799 57047।
ਹਾਂ,
ਪਿੰਡ ਦੱਸ ਦੇਣਾ ਕਿਹੜਾ।
ਪਿੰਡ ਦੱਸ ਦੇਣਾ।
ਪਿੰਡ ਘੁਰਕੀਆਂ।
ਅੱਛਾ, ਤੇ ਬਾਈ ਨਾਲ ਗੱਲ ਕਰ ਸਕਦੇ, ਮਾਣ ਤਾਨ ਵਧੀਆ ਕਰ ਦੇਗਾ।
ਮੈਂ ਮਾਲਦਾਂ ਕਰਦੇ ਹਾਂ।
ਠੀਕ ਹੈ ਜੀ।
ਆਹ ਕੱਟੀ
30 55 ਫੰਡਰ ਵਾਲਿਆਂ ਨੂੰ ਹੁਣ ਫੜਾ ਦੇਣਾ ਮੈਂ।
ਆਪਣੀ ਆ ਜੀ।
ਹਾਂਜੀ,
ਤਿੰਨੇ ਕੱਟੀਆਂ ਜੀ,
ਤਿੰਨੇ ਕੱਟੀਆਂ ਜੀ।
ਕੀ ਕੀ ਰੇਟ ਆ ਜੀ?
ਚਾਰ ਚਾਰ ਥਣ ਨੇ,
ਰੇਟ ਦਾ ਹੈ ਨਾ 25 25 ਹੈ, ਇਹਦਾ 15 ਜੀ।
ਵਧੀਆ ਸਾਫ ਆ।
ਆਹ 25 25 ਦੀਆਂ, ਆਹ 15।
ਇਹ 15।
ਉਮਰ ਕਿੰਨੀ ਹੋਈ ਜੀ?
ਉਮਰ ਉਹ ਸਾਲ ਸਾਲ ਦੀਆਂ ਹੈਗੀਆਂ, 8 ਮਹੀਨੇ ਦੀ।
ਇਹਨਾਂ ਦਾ 25 25 ਆ। ਇਹਦਾ ਕਿੰਨਾ ਜੀ?
15।
15। ਕਿਹੜਾ ਪਿੰਡ ਆ ਜੀ?
ਜਟਾਣਾ ਕਲਾਂ।
ਜਟਾਣਾ ਕਲਾਂ। ਨੰਬਰ ਬੋਲ ਦਿਓ ਜੀ, ਨੰਬਰ ਬੋਲ ਦਿਓ।
ਹੈ 99 881 80527।
ਠੀਕ ਹੈ ਜੀ।
ਘਰੋਂ ਹੀ ਨੇ ਕਿ ਆਪਾਂ ਵਪਾਰ ਕਰ
ਆਪਾਂ ਵਪਾਰ ਕਰਦੇ ਹਾਂ,
ਜਿਹੜੇ ਬਾਈ ਨੂੰ ਕੱਟੀਆਂ ਚਾਹੀਦੀਆਂ ਹੋਈਆਂ ਤੇ ਗੱਲ ਕਰ ਲਿਓ, ਬਾਈ ਦਾ ਵਪਾਰ ਦਾ ਕੰਮ ਹੈ ਤੇ ਗੱਲ ਕਰ
ਘਰੇ ਵਿਕਦੀਆਂ ਆਪਣੀਆਂ ਤਾਂ।
ਉਹ ਪਾਵਾਂਗੇ ਵੀਡੀਓ ਜੀ।
ਸਕਦੇ ਹੋ। ਇਹਦੇ ਵੀ ਚਾਰ ਹੀ ਆ ਥਣ।
ਚਾਰੇ ਥਣ ਇੱਕੋ ਜਿਹੇ ਆ।
ਵਧੀਆ ਕੱਟੀਆਂ ਨੇ ਜੀ।
ਵਾਹ, ਆਪਦੀ ਚੜਾ ਲਿਆਉਣਾ ਗੱਡੀ ਚ ਆਪਦੀ।
ਹਾਂ, ਆਪਦੀ ਗੱਡੀ ਹੈ ਜੀ ਆਪਣੀ।
ਵਪਾਰ ਦਾ ਕੰਮ ਆ ਜੀ ਤੁਹਾਡਾ?
ਆਪਦੀ ਗੱਡੀ ਆ, ਵਪਾਰ ਦਾ ਕੰਮ ਆ ਬਾਬਾ ਕਹਿੰਦਾ।
ਵਪਾਰ ਦਾ ਕੰਮ ਆ ਬਾਬੇ ਦਾ।
ਘਰੇ ਵੀ ਖੜੀਆਂ ਹੀ ਰਹਿੰਦੀਆਂ ਹੋਣੀਆਂ ਇੱਕ ਦੋ।
ਘਰੇ ਹਾਂ, ਆਪਣੇ ਕੋਲ ਤਿੰਨ ਤਿੰਨ ਚਾਰ ਚਾਰ ਖੜੀਆਂ ਰਹਿੰਦੀਆਂ।
ਠੀਕ ਹੈ ਜੀ,
ਜੀ ਹਾਂ।
ਆਏ ਤਾਂ ਮੇਰੇ ਕੋਲ ਦੋ ਹੀ ਰਹਿ ਗਈਆਂ, ਤਿੰਨ ਘਰੇ ਵਿਕ ਗਈਆਂ। ਹਾਂ, ਤੇ ਆਹੀ ਤਿੰਨ ਰਹਿ ਗਈਆਂ ਸੀ।
ਠੀਕ ਹੈ ਜੀ।
ਆਹ ਤਾਂ ਕੱਲ੍ਹ ਹੀ ਲਈ ਸੀ, ਆਹ ਪਰਸੋਂ ਲਿਆਇਆ ਸੀ ਸੂਟ।
ਠੀਕ।
ਗੱਲ ਕਰ ਸਕਦੇ ਹੋ ਜੀ। ਕਿਸੇ ਨੇ ਕੱਟਾ ਲੈਣਾ ਹੋਵੇ ਬਾਈ, ਕੱਟੇ ਵੀ ਬਹੁਤ ਵਧੀਆ ਆਉਂਦੇ ਆ ਮੱਝਾਂ ਮਗਰ, ਜਮਾਂ ਪੂਸ ਕਾਲੀ ਆ ਦੇਖੀ।
ਰੈੱਡ ਬਲੈਕ ਆ ਹਨਾ।
ਹੈ ਨਸਲੀ ਆ ਕੱਟਾ, ਪਿੰਡਾ ਹੀ ਦੱਸਦਾ ਹਨਾ।
ਉਮਰ ਦਾ ਛੋਟਾ ਹੀ ਆ।
4 ਮਹੀਨੇ ਦੀ ਗੱਭਣ,
ਲੱਖ ਰੁਪਏ।
ਲੱਖ ਰੁਪਈਆ ਡਿਮਾਂਡ ਕਰਦਾ ਬਾਈ।
ਕਿੱਧਰ ਗਿਆ ਹੁਣ?
ਕਿਹੜਾ 8 ਮਹੀਨਿਆਂ ਦੀ ਗੱਭਣ ਆ ਮੈਸ, ਪੂਰੀ ਵਧੀਆ ਬਾਈ, ਵੱਡੀ ਆ ਮੱਝ ਤੇ ਹੌਂਕੀ ਬਹੁਤ ਜਾਂਦੀ ਆ, ਗਰਮੀ ਵਾਲੀ ਆ। ਬਾਈ ਨੂੰ ਕਿਸੇ ਨੇ ਵੀ ਛਾਵੇਂ ਛੂਵੇਂ ਬੰਨ ਲਾ।
ਤੇ ਲਾਉਣ ਵਾਲੀ ਆ ਉਹ ਜਿਹੜੇ ਵੱਡੇ ਵੱਡੇ ਲਾ।
ਦੁੱਧ ਤੇ ਲਾਉਣ ਵਾਲੀ ਮੱਝ ਹੈ। ਚਾਰੇ ਥਣ ਪੂਰੇ ਟੌਪ ਦੇ, 8 ਮਹੀਨਿਆਂ ਦੀ ਗੱਭਣ ਆ।
ਪਿੰਡ ਬਾਈ ਦਾ ਗੇਲੇ।
ਪਿੰਡਾ ਬਾਈ ਦਾ ਗੇਲੇ। ਤੇ ਮੱਝ ਦੀ ਸਮਾਈ ਹੈ ਨਹੀਂ ਇੰਨੀ, ਚਿਚੜੀਆਂ ਚਿਚੜੀਆਂ ਜ਼ਿਆਦੇ ਨੇ। ਤੇ ਬਾਈ ਮਾਨਸਾ ਜ਼ਿਲ੍ਹਾ, ਪਿੰਡ ਗੇਲੇ। ਬਾਈ ਦਾ ਨੰਬਰ ਪੁੱਛ ਲੈਂਦੇ। ਮੈਸ ਪੂਰੀ ਡਬਲ ਆ ਬਾਈ।
ਕਿੰਨਾ ਦੁੱਧ ਦਿੰਦੀ ਰਹੀ ਹੈ ਹੈ?
14।
ਹੋ ਗਈ ਪੰਜਵੇਂ ਸੂਏ।
ਨੰਬਰ ਯਾਦ ਆ ਬਾਈ? ਹੈ?
ਨੰਬਰ।
ਫੋਨ ਨੰਬਰ? ਹਾਂ, ਪਿੰਡ ਗੇਲੇ, ਬਾਈ ਦੇ ਫੋਨ ਨੰਬਰ ਯਾਦ ਨਹੀਂ। ਤੇ ਮੱਝ ਪੂਰੀ ਟੌਪ।
ਜੀ ਛੋੜ।
90,000 ਮੁੱਲ ਹੈ, ਛੋੜ ਕਰ ਦੂਗਾ ਬਾਈ। ਪਿੰਡ ਖੀਵੇ, ਖੀਵੇ ਗੇਲੇ, ਪਿੰਡ ਗੇਲੇ। ਨੰਬਰ ਬਾਈ ਦੇ ਯਾਦ ਨਹੀਂ।